ਸੁਤੰਤਰਤਾ ਸੰਗਰਾਮੀ ਹੋਇਆ, ਜਿਹਨੇ ਸਾਡੇ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਅਹਿਮ ਯੋਗਦਾਨ ਪਾਇਆ। ਕਾਮਾਗਾਟਾ ਮਾਰੂ ਨਾਂ ਦਾ ਇੱਕ ਜਹਾਜ਼ ਸੀਗਾ, ਉਹਦੀ ਘਟਨਾ ਉਹਨਾਂ ਦੇ ਨਾਲ ਜੁੜੀ ਹੋਈ ਹੈ, ਠੀਕ ਹੈ। ਉਹਨਾਂ ਦਾ ਅੱਜ ਦੇ ਦਿਨ ਦੇਹਾਂਤ ਹੋਇਆ। ਕੀ ਹੋਇਆ ਸੀਗਾ? ਦੇਹਾਂਤ। ਬਾਬਾ ਸੋਹਣ ਸਿੰਘ ਭਕਨਾ, ਤੁਹਾਡੀ ਇੱਕ ਕਲਾਸ ਦੇ ਵਿੱਚ ਚੈਪਟਰ ਵੀ ਹੈਗਾ, I think ਪੰਜਵੀਂ ਜਾਂ ਚੌਥੀ ਚ ਹੋਊਗਾ, ਠੀਕ ਹੈ। ਉਹਦੇ ਬਾਰੇ ਤੁਸੀਂ ਪੜ੍ਹਿਓ, ਠੀਕ ਹੈ, ਇੰਨਾ ਕੁ ਬਹੁਤ ਆ। ਦੂਸਰਾ ਅੱਜ ਦੀ ਘਟਨਾ ਜਿਹੜੀ ਵੱਡੀ ਘਟਨਾ ਉਹ ਇਹ ਹੈਗੀ ਕਿ ਉੱਨੀ ਸੌ ਇਕਿਆਸੀ ਦੇ ਵਿੱਚ ਬਾਹਠਵੀਂ ਸੋਧ ਦੇ ਤਹਿਤ ਜਿਹੜਾ ਸਾਡਾ ਵੋਟ ਪਾਉਣ ਦਾ ਅਧਿਕਾਰ ਹੈ ਇੱਕੀ ਸਾਲ ਦੀ ਬਜਾਏ ਅਠਾਰਾਂ ਸਾਲ ਕੀਤਾ। ਕਦੋਂ ਕੀਤਾ ਗਿਆ ਸੀ? ਅਠਾਰਾਂ ਸਾਲ। ਪਹਿਲਾਂ ਜਿਹੜਾ ਵੋਟ ਪਾਉਣ ਦਾ ਅਧਿਕਾਰ ਸੀ, ਜਿਹਦਾ ਹੁਣ ਵੋਟਾਂ ਪੈਂਦੀਆਂ ਨਾ, ਜਿਹਦੀ ਇੱਕੀ ਸਾਲ ਦੀ ਉਮਰ ਹੋ ਜਾਂਦੀ ਸੀ ਉਸ ਦੀ ਵੋਟ ਬਣਦੀ ਸੀ, ਉਹ ਵੋਟਾਂ ਪਾ ਸਕਦਾ ਸੀ, ਪਰ ਉਹ ਘਟਾ ਕੇ ਅਠਾਰਾਂ ਸਾਲ ਕੀਤਾ ਗਿਆ। ਹੁਣ ਅਠਾਰਾਂ ਸਾਲ ਦਾ ਜਦੋਂ ਕੋਈ ਵੀ ਉਮੀਦਵਾਰ ਹੋ ਜਾਂਦਾ ਹੈ, ਉਹ ਸਮਝਿਆ ਜਾਂਦਾ ਕਿ ਹੁਣ ਇਹ ਵੋਟ ਪਾਉਣ ਦੇ ਯੋਗ ਹੈ। ਕਹਿਣ ਦਾ ਭਾਵ ਇਹ ਸਮਝ ਲਿਆ ਗਿਆ ਕਿ ਜਿਹੜੇ ਹੁਣ ਬੱਚੇ ਨੇ ਉਹ ਪੁਰਾਣਿਆਂ ਦੇ ਨਾਲੋਂ ਪੜ੍ਹ ਲਿਖ ਗਏ, ਗਿਆਨਵਾਨ ਹੋ ਗਏ, ਉਹਨਾਂ ਨੂੰ ਸਮਝ ਆ ਗਈ। ਬਾਹਠਵੀਂ ਸੋਧ ਦਾ ਮਤਲਬ ਹੁੰਦਾ ਜਿਸ ਜਿਨ੍ਹਾਂ ਨਿਯਮਾਂ ਦੇ ਤਹਿਤ ਸਾਡਾ ਦੇਸ਼ ਚੱਲਦਾ ਉਹਨੂੰ ਸੰਵਿਧਾਨ ਕਹਿੰਦੇ ਨੇ। ਉਹਦੇ ਵਿੱਚ ਜਦੋਂ ਉਹਦੇ ਅਕੋਰਡਿੰਗ ਪਹਿਲਾਂ ਇੱਕੀ ਸਾਲ ਉਮਰ ਰੱਖੀ ਗਈ ਸੀ। ਜਿੱਦਾਂ ਹੁਣ ਸਾਡਾ ਸਮਾਂ ਨਹੀਂ ਤਬਦੀਲ ਹੁੰਦਾ ਵੀ ਅਸੀਂ ਪਹਿਲਾਂ ਨੌ ਵਜੇ ਸਕੂਲ ਲੱਗਦਾ ਸੀ, ਫਿਰ ਸਾਢੇ ਨੌ ਹੋ ਗਿਆ, ਇਹ ਸਾਨੂੰ ਪਿੱਛੋਂ ਚਿੱਠੀ ਆਉਂਦੀ ਹੈ ਵੀ ਇੰਨੇ ਵਜੇ ਹੋਊਗਾ। ਇਸੇ ਤਰ੍ਹਾਂ ਸਾਡੇ ਦੇਸ਼ ਦੇ ਲਈ ਇੱਕ ਸੰਵਿਧਾਨ ਬਣਿਆ ਹੋਇਆ ਹੈ, ਨਿਯਮਾਂ ਦੀ ਕਿਤਾਬ ਬਣੀ ਹੋਈ ਹੈ, ਉਹਦੇ ਵਿੱਚ ਸੋਧਾਂ ਹੁੰਦੀਆਂ ਨੇ ਤਾਂ ਜਾ ਕੇ ਉਹ ਲਾਗੂ ਹੁੰਦੀ ਹੈ, ਕਿਉਂਕਿ ਵੋਟਾਂ ਤਾਂ ਇੱਥੇ ਪੈਣੀਆਂ ਨੇ। ਪਰ ਉਹ ਸੋਧ ਦਿੱਲੀ ਇੱਕ ਦਿੱਲੀ ਦੇ ਇੱਕ ਪੂਰੇ ਭਾਰਤ ਦੀ ਇੱਕ ਪੰਚਾਇਤ ਬਣੀ ਹੋਈ ਹੈ ਜਿਹਨੂੰ ਪਾਰਲੀਮੈਂਟ ਕਹਿੰਦੇ ਆ। ਉੱਥੇ ਇੱਕ ਐਕਟ ਲਿਆਂਦਾ ਗਿਆ, ਇੱਕ ਕਾਨੂੰਨ ਪਾਸ ਕੀਤਾ ਗਿਆ ਜਿਹੜਾ ਅਠਾਰਾਂ ਸੌ ਇਕਿਆਸੀ ਦੇ ਵਿੱਚ ਕੀਤਾ ਗਿਆ ਸੀ, ਵੀਹ ਬਾਰਾਂ ਦੋ ਉੱਨੀ ਸੌ ਇਕਿਆਸੀ ਨੂੰ। ਕਦੋਂ ਕੀਤਾ ਗਿਆ ਸੀ? ਹਾਂ, ਉਹਦੇ ਤਹਿਤ ਵੋਟ ਪਾਉਣ ਦੀ ਜਿਹੜੀ ਉਮਰ ਹੈ ਇੱਕੀ ਤੋਂ ਘਟਾ ਕੇ ਅਠਾਰਾਂ ਸਾਲ ਕੀਤੀ ਗਈ, ਠੀਕ ਹੈ। ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਨੇ ਅੱਜ ਦੇ ਦਿਨ ਦੀਆਂ। ਪਰਮਾਣੂ ਪ੍ਰੀਖਣ ਦੇ ਨਾਲ ਸੰਬੰਧਿਤ ਇੱਕ ਪਾਕਿਸਤਾਨ ਦਾ ਰਾਸ਼ਟਰਪਤੀ ਸੀ, ਅੱਜ ਦੇ ਦਿਨ ਉਹ ਅਸਤੀਫਾ ਦੇ ਗਿਆ ਸੀ, ਯਹੀਆ ਖਾਨ, ਠੀਕ ਹੈ। ਤੇ ਇਸ ਤੋਂ ਇਲਾਵਾ ਇੱਕ ਘਟਨਾ ਹੋਰ, ਸਾਡਾ ਪੰਜਾਬ ਦਾ ਬੜਾ ਮਹਿਰੂਮ ਸਿੰਗਰ ਹੋਇਆ ਹੈਗਾ, ਜਿਹੜਾ ਬਹੁਤ ਅੱਜ ਵੀ ਕਿਤੇ ਵੀ ਕਿਸੇ ਦੇ ਅਖੰਡ ਪਾਠ ਦਾ ਪ੍ਰੋਗਰਾਮ ਆ, ਕਿਤੇ ਕੋਈ ਭੋਗ ਦਾ ਪ੍ਰੋਗਰਾਮ ਆ, ਜੇਕਰ ਕੋਈ ਗੀਤ ਵੱਜਦਾ ਹੋਊਗਾ ਤਾਂ ਉਸ ਬੰਦੇ ਦਾ ਗੀਤ ਚੱਲਦਾ ਹੋਊ। ਉਹਦਾ ਨਾਂ ਸੀ ਯਮਲਾ ਜੱਟ। ਕੀ ਸੀਗਾ? ਤੁਸੀਂ ਸੁਣਿਆ ਹੋਣਾ ਤੂੰਬੀ ਵਾਲਾ, ਕਈ ਚੈਪਟਰ ਵੀ ਹੈਗਾ ਯਮਲਾ ਜੱਟ ਇੱਕ ਕਿਸੇ ਕਿਤਾਬ 'ਚ, ਇਹ ਨਹੀਂ ਪਤਾ ਹੁਣ ਕਿਹੜੀ ਕਲਾਸ 'ਚ ਆ ਉਹ।
ਉਹਦਾ ਵੀ ਜਿਹੜਾ ਦੇਹਾਂਤ ਸੀ ਉੱਨੀ ਸੌ ਇਕਾਨਵੇਂ ਦੇ ਵਿੱਚ, ਵੀਹ ਬਾਰਾਂ ਉੱਨੀ ਸੌ ਇਕਾਨਵੇਂ ਨੂੰ ਯਮਲੇ ਜੱਟ ਦਾ ਜਿਹੜਾ ਦੇਹਾਂਤ ਹੋਇਆ। ਉਹਦੇ ਗੀਤ ਆਪਾਂ ਸੁਣਦੇ ਆ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਆ, ਰੀਝਾਂ ਨਾਲ ਬਹਿੰਦੀ ਦੁਨੀਆ ਸਾਰੀ ਆ। ਸੁਣਿਆ ਕਦੇ? ਜੱਗ ਦੇ ਚਾਨਣਾ, ਬੜਾ ਸੋਹਣਾ ਉਹਦਾ ਗੀਤ ਆ। ਹੋਰ ਬਹੁਤ ਸਾਰੇ ਉਹਦੇ ਜਿਹੜੇ ਗੀਤ ਨੇ ਬੜੇ ਫੇਮਸ ਹੋਏ ਨੇ। ਇਸ ਤੋਂ ਇਲਾਵਾ ਹੁਣ ਆਪਾਂ ਗੱਲ ਕਰੀਏ ਸਾਡੇ ਸਕੂਲ ਦੀ ਪ੍ਰਾਪਤੀ ਦੀ। ਸਾਡੇ ਜਿਹੜੇ ਦੋ ਬੱਚੇ ਆ, ਬਲਾਕ ਪੱਧਰੀ ਖੇਡਾਂ ਸੀ, ਜ਼ਿਲ੍ਹਾ ਪੱਧਰੀ?
Block sir.
Block ਪੱਧਰੀ ਖੇਡਾਂ ਦੇ ਵਿੱਚ ਦੋ ਵਿਦਿਆਰਥੀਆਂ ਨੇ ਬੇਟੇ ਸਾਡੀ ਬੱਚਿਆਂ ਨੇ ਪੋਜੀਸ਼ਨਾਂ ਪ੍ਰਾਪਤ ਕੀਤੀ ਆ। ਕਈ ਬੱਚੇ ਸੋਚ ਲੈਂਦੇ ਆ ਵੀ ਦੌੜਾਂ 'ਚ ਹੀ ਭੱਜਿਆ, ਕੋਈ ਗੱਲ ਨਹੀਂ, ਪਰ ਨਹੀਂ, ਜਿਹੜੀਆਂ ਵੱਡੀ ਜਿੱਤ, ਮੰਨ ਲਓ ਇੱਕ ਵੱਡਾ ਸਿੰਗਰ ਜਿਹੜਾ ਟੀਵੀ ਚੈਨਲ ਤੇ ਆਉਂਦਾ, ਉਹ ਆਪਾਂ ਦੇਖਦੇ ਹਾਂ, ਬੱਬੂ ਮਾਨ ਨੂੰ ਦੇਖਦੇ ਹਾਂ, ਮੂਸੇ ਵਾਲੇ ਨੂੰ ਦੇਖਦੇ ਸੀਗੇ, ਗੁਰਦਾਸ ਮਾਨ ਨੂੰ ਦੇਖਦੇ ਹਾਂ, ਰਣਜੀਤ ਬਾਵਾ, ਰੁਪਿੰਦਰ ਹਾਂਡਾ, ਹੋਰ ਬਹੁਤ ਸਾਰੇ ਕਲਾਕਾਰ ਜਿਨ੍ਹਾਂ ਨੂੰ ਅਸੀਂ ਸਟੇਜਾਂ ਤੇ ਦੇਖਦੇ ਹਾਂ, ਉਹ ਪਹਿਲਾਂ ਸਕੂਲਾਂ ਦੀਆਂ ਸਟੇਜਾਂ ਤੋਂ ਤਿਆਰ ਹੋ ਕੇ ਗਏ ਆ। ਕਿੱਥੋਂ ਤਿਆਰ ਹੋ ਕੇ ਗਏ ਆ ਪੁੱਤਰ? ਜਿਹੜੀਆਂ ਛੋਟੀਆਂ-ਛੋਟੀਆਂ ਜਿੱਤਾਂ ਨੇ, ਮੰਨ ਲਓ ਤੁਸੀਂ ਅੱਜ ਇੱਕ ਗੀਤ ਗਾਇਆ, ਫਿਰ ਦੋ ਗਾਉਣੇ ਸਿੱਖ ਗਏ, ਫਿਰ ਚਾਰ ਗਾਉਣੇ ਸਿੱਖ ਗਏ, ਫਿਰ ਦਸ ਗਾਉਣੇ ਸਿੱਖ ਗਏ। ਤੁਸੀਂ ਸਟੇਜ ਦੇ ਉੱਤੇ ਇੱਕ ਐਕਟਿੰਗ ਦੇ ਨਾਲ ਅੱਜ ਕੋਈ ਗੀਤ ਗਾਇਆ, ਅਗਲੇ ਵਾਰੀ ਦੋ, ਚਾਰ, ਦਸ ਐਕਸ਼ਨ ਸਿੱਖ ਗਏ। ਇੱਦਾਂ ਇੱਦਾਂ ਵੱਧਦੇ ਤੁਸੀਂ ਪੂਰੇ ਮਾਹਰ ਹੋ ਜਾਓਗੇ, ਤੁਹਾਡੇ ਕੋਲੇ ਮਹਾਰਤ ਆ ਜਾਊਗੀ, ਤੁਹਾਡਾ ਅਭਿਆਸ ਹੈ ਜਿਹੜਾ ਅੱਗੇ ਅੱਗੇ ਵੱਧਦਾ ਜਾਊਗਾ। ਜ਼ਿੰਦਗੀ ਦੇ ਵਿੱਚ ਕੋਈ ਵੀ ਬੰਦਾ ਕਿਸੇ ਕਿੱਤੇ ਵਿੱਚ ਪੂਰਾ ਪਰਫੈਕਟ ਤਾਂ ਨਹੀਂ ਹੁੰਦਾ, ਪਰ ਦੂਜਿਆਂ ਦੇ ਨਾਲੋਂ ਜ਼ਿਆਦਾ ਮਾਹਰ ਹੋਣ ਕਰਕੇ ਇਹ ਮੰਨ ਲਿਆ ਜਾਂਦਾ ਹੈ ਕਿ ਉਸ ਨੂੰ ਸਭ ਕੁਝ ਪਤਾ। ਤਾਂ ਇਸ ਕਰਕੇ ਇਹਨਾਂ ਬੱਚਿਆਂ ਨੂੰ ਮੈਂ ਵਧਾਈ ਦਿੰਦਾ ਕਿ ਵਿਸ਼ੇਸ਼ ਲੋੜਾਂ ਵਾਲੇ ਬੱਚੇ ਆ। ਇੱਕ ਤੁਸੀਂ ਦੇਖਿਆ ਹੋਣਾ, ਜੰਮੂ ਕਸ਼ਮੀਰ ਦੀ ਇੱਕ ਲੜਕੀ ਨੇ ਤੀਰ ਅੰਦਾਜ਼ੀ ਦੇ ਵਿੱਚ, I think ਪੈਰਾਂ ਦੇ ਨਾਲ ਉਹ ਤੀਰ ਅੰਦਾਜ਼ੀ ਚਲਾਉਂਦੀ ਹੈ, ਦੋਨੇ ਬਾਹਾਂ ਹੈ ਨਹੀਂ ਗੀਆਂ ਉਹਦੀਆਂ। ਵਰਲਡ ਲੈਵਲ ਤੇ ਉਹਨੇ ਤਗਮਾ ਜਿੱਤਿਆ ਹੈਗਾ, ਜਿਹਦੇ ਵਿੱਚ ਉਹਨੂੰ ਕਾਫੀ ਇਨਾਮ ਮਿਲੇ ਨੇ। ਇੱਕ ਸ਼ਾਇਦ ਕਿਸੇ ਕੰਪਨੀ ਨੇ ਉਹਨੂੰ ਗੱਡੀ ਵੀ ਭੇਟ ਕੀਤੀ ਹੈਗੀ ਆਪਣੇ ਵੱਲੋਂ ਸਪੈਸ਼ਲ। ਤਾਂ ਕੁੜੀ ਆ ਜੰਮੂ ਕਸ਼ਮੀਰ ਦੀ ਉਹ, ਠੀਕ ਹੈ, ਉਹਦੇ ਬਾਹਾਂ ਹੈ ਨਹੀਂ ਦੋਨੇ, ਪੈਰਾਂ ਨਾਲ ਤੀਰ ਚਲਾਉਂਦੀ ਆ ਉਹ। ਤਾਂ ਇਸ ਕਰਕੇ ਪੁੱਤਰੋ ਵੀ ਜਿਹੜੀਆਂ ਛੋਟੀਆਂ ਜਿੱਤਾਂ ਨੇ ਉਹ ਵੱਡੀਆਂ ਜਿੱਤਾਂ ਸਿਰਜਦੀ ਹੈ। ਤਾਂ ਇਸ ਕਰਕੇ ਤੁਸੀਂ ਛੋਟੇ ਛੋਟੇ ਕੰਮ, ਚਾਹੇ ਉਹ ਸੁੰਦਰ ਲਿਖਾਈ ਹੈ, ਚਾਹੇ ਉਹ ਪੇਂਟਿੰਗ ਮੁਕਾਬਲੇ ਨੇ, ਚਾਹੇ ਉਹ ਪਹਾੜੇ ਮੁਕਾਬਲੇ ਨੇ, ਚਾਹੇ ਪੜ੍ਹਨ ਦਾ ਮੁਕਾਬਲਾ ਹੈ, ਠੀਕ ਹੈ, ਚਾਹੇ ਉਹ ਭਾਸ਼ਣ ਦੇਣ ਦਾ ਮੁਕਾਬਲਾ ਹੈ, ਕਹਾਣੀ ਸੁਣਾਉਣ ਦਾ ਮੁਕਾਬਲਾ ਹੈ, ਗੀਤ ਦਾ ਮੁਕਾਬਲਾ, ਸਕਿੱਟ ਦਾ ਮੁਕਾਬਲਾ ਹੈ, ਕੋਰੀਓਗ੍ਰਾਫੀ ਹੈ, ਭੰਗੜਾ ਹੈ, ਗਿੱਧਾ ਹੈ, ਠੀਕ ਹੈ, ਸੋਲੋ ਗੀਤ ਨੇ, ਡਾਂਸ ਨੇ, ਕਿੰਨੇ ਸਾਰੇ ਮੁਕਾਬਲੇ ਜਿਹੜੇ ਸਕੂਲ ਪੱਧਰ ਤੇ ਅਸੀਂ ਕਰਾਉਂਦੇ ਆ। ਖੇਡਾਂ ਦੇ ਮੁਕਾਬਲੇ ਨੇ, ਖੇਡਾਂ ਦੇ ਵਿੱਚ ਵੀ ਅੱਗੇ ਕਈ ਪਾਰਟ ਨੇ, ਸੌ ਮੀਟਰ ਦੌੜ, ਦੋ ਸੌ ਮੀਟਰ, ਚਾਰ ਸੌ ਮੀਟਰ, ਛੇ ਸੌ ਮੀਟਰ, ਲੰਬੀ ਛਾਲ, ਗੋਲਾ ਸਿੱਟਣਾ, ਕਬੱਡੀ, football, kho kho, cricket, badminton, hockey, ਤੈਰਾਕੀ, ਕਰਾਟੇ, ਜੂਡੋ, ਕਿੰਨੀਆਂ ਸਾਰੀਆਂ ਗੇਮਾਂ ਨੇ ਜਿਹੜੀਆਂ ਦੇ ਵਿੱਚ ਅਸੀਂ ਭਾਗ ਲੈ ਸਕਦੇ ਹਾਂ। ਜੇ ਇਹਦੇ ਵਿੱਚ ਇਹ ਨਹੀਂ ਕਿ ਅਸੀਂ ਜਿੱਤਣਾ ਹੈ, ਇਹਦੇ ਵਿੱਚ ਇਹ ਹੈ ਕਿ ਅਸੀਂ ਅੱਗੇ ਵਧਣਾ ਹੈ। ਜਦੋਂ ਅਸੀਂ ਖੇਡਣ ਜਾਂਦੇ ਹਾਂ, ਹਰੇਕ ਬੱਚਾ ਜਿੱਤ ਦੀ ਭਾਵਨਾ ਨਾਲ ਖੇਡਣ ਆਉਂਦਾ, ਪਰ ਜੇ ਅਸੀਂ ਕਿਸੇ ਕਾਰਨ ਤੇ ਹਾਰਦੇ ਹਾਂ ਤਾਂ ਸਾਨੂੰ ਇਹ ਦੇਖਣਾ ਪਊ ਵੀ ਜਿਹੜੇ ਕੋਲੋਂ ਅਸੀਂ ਹਾਰੇ ਹਾਂ ਤਾਂ ਕਿਉਂ ਹਾਰੇ। ਇਹਦਾ ਮਤਲਬ ਉਹ ਖਿਡਾਰੀ ਮਾਹਰ ਸੀਗਾ, ਉਹ ਖਿਡਾਰੀ ਚੰਗਾ ਸੀਗਾ। ਅਸੀਂ ਹੁਣ ਜਦੋਂ ਅਗਲੇ ਵਾਰੀ ਜਿੱਤਣਾ ਹੈ ਤਾਂ ਕੀ ਕਰਨਾ ਪਊਗਾ? ਸਾਨੂੰ ਉਹ ਖਿਡਾਰੀ ਦੇ ਗੁਣ ਗ੍ਰਹਿਣ ਕਰਨੇ ਪੈਣਗੇ, ਉਹ ਜਿੱਤਿਆ ਕਿਉਂ। ਇਸ ਕਰਕੇ ਇੱਕ ਲੇਖਕ ਨੇ ਵੀ ਲਿਖਿਆ, ਕਹਿੰਦਾ ਚੰਗਾ ਖਿਡਾਰੀ ਵਿਰੋਧੀ ਖਿਡਾਰੀ ਨੂੰ ਵੀ ਜਿੱਤਣ ਦਾ ਬਲ ਸਿਖਾ ਜਾਂਦਾ। ਚੰਗਾ ਖਿਡਾਰੀ ਵਿਰੋਧੀ ਖਿਡਾਰੀ ਨੂੰ ਵੀ ਜਿੱਤਣ ਦਾ ਬਲ ਸਿਖਾ ਜਾਂਦਾ ਹੈ। ਕਹਿਣ ਦਾ ਭਾਵ, ਜਦੋਂ ਅਸੀਂ ਇੱਕ ਚੰਗੇ ਖਿਡਾਰੀ ਦੀ ਕਾਪੀ ਕਰਾਂਗੇ, ਉਹ ਦੇਖਦੇ ਹਾਂ ਵੀ ਉਸਨੇ ਕਿਹੜੀ ਚਾਲ ਕਦੋਂ ਚੱਲੀ, ਕਿਸ ਟਾਈਮ ਤੇ ਉਹਨੇ ਕਿਹੜੇ ਐਕਸ਼ਨ ਦੇ ਨਾਲ ਜਿੱਤ ਪ੍ਰਾਪਤ ਕੀਤੀ, ਅਸੀਂ ਵੀ ਜਿੱਤ ਦੇ ਮੁਕਾਮ ਤੇ ਪਹੁੰਚ ਜਾਵਾਂਗੇ। ਤਾਂ ਇਸ ਕਰਕੇ ਇੱਕ ਵਾਰੀ ਮੈਂ ਫੇਰ ਸਾਡੇ ਵਿਦਿਆਰਥੀਆਂ ਨੂੰ ਤੇ ਸਾਡੇ ਰਿਸੋਰਸ ਰੂਮ ਦੇ ਮੈਡਮ ਕਸ਼ਮੀਰ ਕੌਰ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਔਰ ਸਾਰੇ ਬੱਚੇ ਇੱਕ ਜ਼ੋਰਦਾਰ ਕਲੈਪਿੰਗ, ਪੂਰੇ ਜ਼ੋਰ ਨਾਲ। ਤਾਂ ਇੰਨੇ ਨਾਲ ਹੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।